ਰੀਸੈਂਟਲੀ ਸਨਵਿਕ ਇਨਫੋਰਮੇਸ਼ਨ ਮਿਲਦੀ ਸੀ ਜਿਹਦੇ ਵਿੱਚ ਕਿ ਕੰਪਲੇਨੈਂਟ ਪੂਜਾ ਵਾਈਫ ਆਫ ਅੰਕੁਰ ਅਰੋੜਾ ਰੈਜ਼ੀਡੈਂਟ ਆਫ ਵਾਈਟ ਇਨਕਲੇਵ ਮਜੀਠਾ ਰੋਡ ਪੁਲਿਸ ਸਟੇਸ਼ਨ ਸਦਰ ਦੇ ਰਹਿਣ ਵਾਲਿਆਂ ਨੇ ਸਾਨੂੰ ਇਤਲਾਹ ਦਿੱਤੀ ਕਿ ਜਦੋਂ ਉਹ ਆਪਣੀ ਸ਼ਾਪ ਤੋਂ ਆਪਣੇ ਘਰ ਵਾਪਸ ਆ ਰਹੇ ਸੀ ਉਹ ਇੱਕ ਵੈਜੀਟੇਬਲ ਵੈਂਡਰ ਕੋਲ ਰੁਕੇ ਤੇ ਉਸ ਦੌਰਾਨ ਦੋ ਅਨਨੋਨ ਅਕਿਊਜ਼ਡ ਬਾਈਕ ਤੇ ਸਵਾਰ ਦੋ ਨੌਜਵਾਨ ਮੁੰਡੇ ਆਏ ਤੇ ਉਹਨਾਂ ਨੇ ਉਹਨਾਂ ਦਾ ਪਰਸ ਸਨੇਚ ਕਰਕੇ ਦੇ ਸਨੇਚਡ ਇਟ ਐਂਡ ਟੇਕ ਇਟ ਟੁਕ ਥੈਮ ਅਵੇ ਤੇ ਉਹਦੇ ਵਿੱਚ ਉਹਨਾਂ ਦਾ ਕੁਛ ਕੈਸ਼ ਸੀ ਤੇ ਮੋਬਾਈਲ ਫੋਨ ਸੀ ਇਤੇ ਤੇ ਤੁਰੰਤ ਕਾਰਵਾਈ ਕਰਦੇ ਹੋਏ ਸਵਿਫਟਲੀ ਰਿਐਕਟ ਕਰਦੇ ਹੋਏ ਪੁਲਿਸ ਸਟੇਸ਼ਨ ਸਦਰ ਦੀ ਟੀਮਜ਼ ਐਕਟਿਵ ਹੋਈਆਂ ਤੇ ਉਹਨਾਂ ਨੇ ਐਫ ਆਈ ਆਰ ਰਜਿਸਟਰ ਕੀਤੀ 229/2025 ਮੈਂ ਬੜੀ ਖੁਸ਼ੀ ਦੇ ਨਾਲ ਦੱਸਣਾ ਚਾਹਾਂਗਾ ਕਿ ਅੰਡਰ ਦ ਗਾਈਡੈਂਸ ਆਫ ਆਨਰੇਬਲ ਸੀਪੀ ਅਮਰਿਤ ਸਰ ਅਸੀਂ ਸਾਨੂੰ ਇਸ ਕੇਸ 'ਚ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਦੋ ਅਕਿਊਜ਼ਡ ਇਸ ਕੇਸ ਦੇ ਵਿੱਚ ਅਰੈਸਟ ਕੀਤੇ ਹਨ ਜਿਨ੍ਹਾਂ ਦਾ ਕੀ ਨਾਮ ਹੈ ਜਗਦੀਸ਼ ਸਿੰਘ ਸਾਣਾ ਪੂਤਾ ਸਿੰਘ ਚਾਪਾ ਰਾਮ ਸਿੰਘ ਮੈਥਾ ਰੋਡ ਅਮਰਿਤਸਰ ਦਾ